ਹੈਲੋ ਜੀ, Sat shree akal ਸਾਰਿਆਂ ਨੂੰ। Sukh vlogs boparai ਚ ਤੁਹਾਡਾ ਸਵਾਗਤ ਹੈ। YouTube family ਕਿੱਦਾਂ ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ Sat shree akal. ਮੈਂ ਕੁਲਵੀਰ ਬੋਪਾਰਾਏ ਤੋਂ। ਅੱਜ ਹੈਗੀ ਹੈ ਤਰੀਕ 2 ਅਗਸਤ, ਦਿਨ ਸ਼ੁੱਕਰਵਾਰ। ਤੇ ਦੇਖੋ ਮਾਰਨਿੰਗ ਟਾਈਮ ਆ ਤੇ ਮੈਂ ਗੁਰਲਾਲ ਹੁਣ ਸਕੂਲ ਭੇਜਤਾ, ਉਹ ਚੱਲ ਗਏ ਤੇ ਹੁਣ ਮੇਰੇ ਕੰਮ ਕਾਰ ਮਗਰੋਂ ਹੁਣ ਸ਼ੁਰੂ ਹੋ ਗਏ ਆ। ਤੇ ਮੈਂ ਹੁਣ ਬੈੱਡ ਦੀ ਚਾਦਰ ਝਾੜੂੰਗੀ ਤੇ ਮੇਰਾ ਇਰਾਦਾ ਵੀ ਅੱਜ ਗੱਦੇ ਸੁੱਕਣੇ ਪਾਉਣੇ, ਅੱਜ ਬੜੇ ਕੰਮ ਆ। ਬਸ ਇੱਦਾਂ ਵਲੋਗ ਨਾਲ ਬਣੇ ਰਹੋ ਤੁਸੀਂ। ਤੇ ਚਾਦਰ ਮੈਂ ਹੁਣ ਪਰੇ ਰੱਖ ਦੇਣੀ, ਲਾਹ ਦੇਣੀ ਆ ਇਹ, ਤੇ ਨਵੀਂ ਚਾਦਰ ਵਿਛਾ ਦੇਣੀ ਆ। ਤੇ ਥੋੜ੍ਹਾ ਗੱਦਿਆਂ ਨੂੰ ਅੱਜ ਧੁੱਪ ਲਵਾਉਣੀ ਆ। ਤੇ ਦਿਨ ਬਹੁਤ ਹੋ ਗਏ ਆ ਤੇ ਮੈਂ ਤਾਂ ਸੋਚਦੀ ਸੋਚਦੀ ਨੂੰ, ਪਰ ਕੰਮ ਨੰਬਰ ਵਾਈਜ਼ ਮੈਂ ਕਰਦੀ ਹੁੰਦੀ ਆ ਵੀ ਅੱਜ ਆਹ ਕਰ ਲਿਆ, ਉਹ ਕਰ ਲਿਆ, ਫਿਰ ਇੱਦਾਂ ਬਹੁਤ ਥਕਾਵਟ ਨਹੀਂ ਹੁੰਦੀ ਹੈਗੀ। ਜਦੋਂ ਇੱਕਦਮ ਸਾਰਾ ਕੰਮ ਕਰੀਏ ਅਸੀਂ, ਉਹ ਵੀ ਕਰਨਾ ਸਾਡਾ ਵੀ ਰਹਿ ਗਿਆ ਜਾਂ ਕਿੱਦਾਂ ਵੀ ਆ, ਤੇ ਫਿਰ ਉਹ ਸਹੀ ਨਹੀਂ ਹੁੰਦਾ ਹੈਗਾ। ਤੇ ਅੱਜ ਇੰਨਾ ਕਰ ਲਿਆ, ਕੱਲ੍ਹ ਵੱਧ ਕਰ ਲਿਆ ਜਾਂ ਕਿੱਦਾਂ ਆ। ਤੇ ਇਹ ਦੇਖੋ ਹੁਣ ਮੈਂ ਚੱਕ ਲੈਣੇ ਗੱਦੇ ਇੱਥੋਂ, ਤੇ ਦੋਨੇ ਗੱਦੇ ਚੱਕ ਕੇ ਤੇ ਬਾਹਰ ਸੁੱਕਣੇ ਪਾ ਦੇਣੇ ਆ। ਦੇਖੋ ਸਾਡੇ ਕਮਰੇ ਸਾਹਮਣੇ ਧੁੱਪ ਆ ਜਾਂਦੀ ਆ ਤੇ ਇੱਕ ਨੈਗੇਟਿਵਿਟੀ ਜਿਹੀ ਖਤਮ ਹੋ ਜਾਂਦੀ ਆ ਤੇ ਸਾਹਮਣੇ ਪੋਜੀਟਿਵਿਟੀ ਆ ਜਾਂਦੀ ਤੇ ਧੁੱਪ ਅੰਦਰ ਆਉਂਦੀ, ਰੋਸ਼ਨੀ ਅੰਦਰ ਆਉਂਦੀ ਆ ਤੇ ਵਧੀਆ ਲੱਗਦਾ ਆ। ਤੇ ਧੁੱਪ ਬੜੀ ਤਿੱਖੀ ਆ ਤੇ ਮੈਂ ਕਿਹਾ ਚਲੋ ਅੱਜ ਗੱਦਿਆਂ ਨੂੰ ਧੁੱਪ ਲਵਾਉਂਦੇ ਆ ਤੇ ਸੋਹਣੇ ਫਿਰ ਧੁੱਪ ਲੱਗ ਕੇ ਫਲਫੀ ਫਲਫੀ ਜਿਹੇ ਸੋਹਣੇ ਲੱਗ ਜਾਂਦੇ ਹੋ ਜਾਂਦੇ ਆ। ਤੇ ਇੱਧਰ ਦੇਖੋ ਲਿਫਾਫੇ ਮੈਂ ਕੁਛ ਕੁ ਰੱਖਦੀ ਹੁੰਦੀ, ਕਈ ਵਾਰੀ ਨਹੀਂ ਲੱਭਦੇ ਹੈਗੇ। ਚੱਕ ਕੇ ਮੈਂ ਸਾਰੇ ਹੁਣ ਲਿਫਾਫੇ ਲਿਫਾਫੇ 'ਚ ਸਾਂਭ ਲਏ ਆ ਤੇ ਬੈੱਡ ਦੀ ਢੋਅ ਵਿੱਚ ਰੱਖ ਦੇਣੇ ਆ। ਤੇ ਹੁਣ ਚੱਕ ਕੇ ਗੱਦੇ ਮੈਂ ਬਾਹਰ ਰੱਖ ਦੇਣੇ ਆ ਤਾਂ ਜੋ ਧੁੱਪ ਦਾ ਲਾਹਾ ਲੈ ਲਈਏ, ਹੈ ਨਾ। ਤੇ ਗੱਦੇ ਮੇਰੇ ਚੰਗੀ ਤਰ੍ਹਾਂ ਐਨ ਨੂੰ ਜੋ ਵੀ ਸਲਾਬਾ ਹੈ ਚੱਕ ਹੋ ਜੂਗਾ। ਤੇ ਹੁਣ ਮੈਂ ਗੱਦੇ ਚੱਕ ਲਏ ਆ ਤੇ ਹੁਣ ਮੈਂ ਝਾੜੂ ਉੱਪਰ ਲਾਊਂ ਬੈੱਡ ਦੇ, ਤੇ ਜੋ ਵੀ ਮਿੱਟੀ ਘੱਟਾ ਹੋਊਗਾ ਮਾੜਾ ਮੋਟਾ ਚੱਕ ਹੋ ਜੂਗਾ ਤੇ ਸਾਰੇ ਕਮਰੇ 'ਚ ਝਾੜੂ ਲਾਊਂਗੀ। ਤੇ ਹੁਣ ਗੱਦੇ ਚੱਕ ਕੇ ਦੇਖੋ ਜੀ, ਔਰਤਾਂ ਦੇ ਕੰਮ ਕਾਰ ਕਦੀ ਖਤਮ ਨਹੀਂ ਹੁੰਦੇ ਹੈਗੇ। ਹਾਊਸ ਵਾਈਫ ਦੇ ਤਾਂ ਬਿਲਕੁਲ ਨਹੀਂ ਖਤਮ ਹੁੰਦੇ ਹੈਗੇ। ਸਵੇਰ ਤੋਂ ਸ਼ਾਮ ਤੱਕ ਬਸ ਕੁਛ ਨਾ ਕੁਛ ਲੱਗੀਆਂ ਰਹਿੰਦੀਆਂ ਕੰਮ, ਹੈ ਨਾ। ਤੇ ਨਿੱਕੇ ਨਿੱਕੇ ਕੰਮ ਤਾਂ ਗਿਣਤੀ 'ਚ ਆਉਂਦੇ ਨਹੀਂ ਹੈਗੇ। ਸੋ ਇਹ ਗੱਲ ਆ। ਤੇ ਮੈਂ ਹੁਣ ਚੱਕ ਲਏ ਆ ਗੱਦੇ। ਤੇ ਦੇਖੋ ਜੀ, ਕੰਮ ਕਰਨ ਦੇ ਨਾਲ, ਹੈ ਨਾ, ਆਪਣਾ ਜਿਹੜਾ ਮਾਈਂਡ ਆ ਉਹ ਵੀ ਬਿਜ਼ੀ ਰਹਿੰਦਾ ਆ ਤੇ ਇੱਧਰ ਉੱਧਰ ਗੱਲਾਂ ਵਿੱਚ ਨਹੀਂ ਆਉਂਦਾ ਹੈਗਾ। ਤੇ ਦੇਖੋ ਇੱਧਰ ਵੀਡੀਓ ਸ਼ੂਟ ਕਰਨ ਵਾਲਾ ਸਟੈਂਡ, ਤੇ ਇਹਨਾਂ ਮੈਂ ਵੀਡੀਓ ਸ਼ੂਟ ਕਰਦੀ ਹੁੰਦੀ, ਫਿਰ ਕੰਮ ਲੱਗੀ ਰਹਿੰਦੀ ਹੁੰਦੀ ਆ, ਸੌਖਾ ਲੱਗ ਜਾਂਦਾ। ਕਈ ਵਾਰੀ ਨਹੀਂ ਟਾਈਮ ਲੱਗਦਾ ਹੈਗਾ ਜਾਂ ਕਿਸੇ ਦਾ, ਤੇ ਇੰਨਾ ਸੌਖਾ ਹੋ ਜਾਂਦਾ ਤੇ ਬਹੁਤ ਵਧੀਆ ਚੀਜ਼ ਆ ਇਹ। ਤੇ ਵੀਡੀਓ ਐਡਿਟ, ਸੌਰੀ। ਤੇ ਇੱਧਰ ਗੱਦੇ ਮੈਂ ਬਾਹਰ ਸੁੱਕਣੇ ਪਾਤੇ ਆ। ਦੇਖੋ ਜੀ, ਸਾਹਮਣੇ ਧੁੱਪ ਆ ਤੇ ਧੁੱਪ ਨਾਲ ਇੱਕਦਮ ਇਹ ਫੁੱਲ ਜਾਣੇ, ਵਧੀਆ ਫਲਫੀ ਫਲਫੀ ਜਿਹੇ ਹੋ ਜਾਣੇ ਆ। ਤੇ ਇੱਕਦਮ ਧੁੱਪ ਸਾਹਮਣੇ ਆ ਰਹੀ ਆ। ਤੇ ਚਲੋ ਮੈਂ ਸੋਚਿਆ, ਚਲੋ ਮੈਂ ਕਿਹਾ ਧੁੱਪ ਦਾ ਲਾਹਾ ਲੈਂਦੇ ਅੱਜ। ਤੇ ਗੱਦਿਆਂ ਦਾ ਜਿੱਦਾਂ ਕਹਿ ਲਓ ਵੀ ਇਹਨਾਂ ਨੂੰ ਧੁੱਪ ਲਵਾਉਂਦੇ ਆ, ਫਿਰ ਵਧੀਆ ਮਣਿਆ ਚੀਜ਼ ਦੀ ਵੱਧ ਜਾਂਦੀ ਆ ਜਿਹਦੀ ਕੇਅਰ ਕਰੋ ਤਾਂ, ਹੈ ਨਾ। ਤੇ ਇੱਧਰ ਦੀਵਾਨ ਬੈੱਡ ਦਾ ਗੱਦਾ ਵੀ ਚੱਕ ਕੇ ਮੈਂ ਹੁਣ ਬਾਹਰ ਲੈ ਕੇ ਜਾਣਾ ਉਹਨਾਂ ਦੇ ਨਾਲ ਹੀ ਨਾਲ। ਤੇ ਚਲੋ ਮੈਂ ਕਿਹਾ ਦੀਵਾਨ ਬੈੱਡ ਦੇ ਵਾਲੇ ਗੱਦੇ ਨੂੰ ਵੀ ਧੁੱਪ ਲਵਾਉਣੀ ਅੱਜ, ਤੇ ਇਹ ਵੀ ਨਾਲ ਹੀ ਆ।
ਤੇ ਇਹਦੀ ਵੀ ਵਾਰੀ ਆਈ ਹੁਣ, ਤੇ ਹੁਣ ਮੈਂ ਚੱਕੂੰਗੀ ਤੇ ਲੈ ਕੇ ਜਾਊਂਗੀ ਤੇ ਫਿਰ ਬਾਅਦ 'ਚੋਂ ਮੈਂ ਜਿਹੜੇ ਰਹਿੰਦੇ ਮੇਰੇ ਕੰਮ ਉਹ ਕਰੂੰਗੀ। ਤੇ ਪਹਿਲਾਂ ਮੇਰਾ ਇਹ ਸੀਗਾ ਵੀ ਫਟਾਫਟ ਧੁੱਪ ਦਾ ਲਾਹਾ ਲੈਣ ਵਾਸਤੇ ਤੇ ਮੈਂ ਗੱਦਿਆਂ ਨੂੰ ਬਾਹਰ ਕੱਢ ਦੇਵਾਂ ਤੇ ਫਿਰ ਮੈਂ ਝਾੜੂ ਪੋਚਾ ਕਰੀ ਜਾਊਂਗੀ, ਇਹ ਗੱਲ ਸੀਗੀ। ਤੇ ਹੁਣ ਚੱਕੂੰਗੀ, ਇਹ ਥੋੜ੍ਹਾ ਹੈਵੀ ਆ ਦੂਜਿਆਂ ਵੱਡੇ ਬੈੱਡ ਨਾਲੋਂ ਤੇ ਦੀਵਾਨ ਦਾ ਥੋੜ੍ਹਾ ਹੈਵੀ ਹੁੰਦਾ ਆ। ਹਾਂਜੀ, ਦੀਵਾਨ ਬੈੱਡ ਦੇ ਗੱਦੇ ਨੂੰ ਮੈਂ ਬਾਹਰ ਚੱਕ ਕੇ ਲਿਆਈ ਹਾਂ, ਥੋੜ੍ਹਾ ਹੈਵੀ ਸੀਗਾ, ਚੱਕਣ ਥੋੜ੍ਹਾ ਔਖਾ ਹੁੰਦਾ ਆ। ਜਿੱਦਾਂ ਕਹਿ ਲਓ ਵੀ ਇੱਕ ਦੇ ਨਾਲ ਜਿੱਦਾਂ ਬੱਚਾ ਸੌਂ ਸਕਦਾ ਆ, ਉਸ ਹਿਸਾਬ ਨਾਲ ਮੈਂ ਲਿਆਂਦਾ ਸੀਗਾ। ਫਰਨੀਚਰ, ਜਿਹੜਾ ਫਰਨੀਚਰ ਸੀਗਾ ਸਾਰਾ ਮੈਂ ਕਰਤਾਰਪੁਰੋਂ ਲੈ ਕੇ ਆਂਦਾ ਸੀਗਾ ਤੇ ਨਾਲ ਹੀ ਗੱਦੇ ਲੈ ਆਂਦੇ ਸੀਗੇ ਤੇ ਨਾਲ ਹੀ ਇਹਨਾਂ ਦੇ ਕਵਰ ਲੈ ਆਂਦੇ ਸੀ। ਕਵਰ ਮੈਂ ਨਾਲ ਹੀ ਸੀਤੇ ਸੀਗੇ ਤਾਂ ਜੋ ਫਟਣ ਨਾ। ਦੇਖੋ, ਕੋਈ ਵੀ ਪਾਸਾ ਡਬਲ ਬੈੱਡਾਂ ਦੇ ਗੱਦਿਆਂ ਦਾ ਜਾਂ ਸਿੰਗਲ ਦਾ, ਦੀਵਾਨ ਦਾ ਕੋਈ ਫਟਿਆ ਨਹੀਂ ਹੈਗਾ ਤੇ ਇਸ ਕਰਕੇ ਮੈਂ ਕਵਰ ਨਾਲ ਪਾ ਲਏ ਸੀਗੇ ਇਹਨਾਂ ਦੇ ਤੇ ਸੀ ਕੇ ਡਬਲ ਸੀਣਾ ਲਾ ਲਈਆਂ ਸੀਗੀਆਂ ਤਾਂ ਜੋ ਮਣਿਆਦ ਵਧੇ ਤੇ ਚੀਜ਼ ਦੀ ਮਣਿਆਦ ਵੱਧਦੀ ਇੱਦਾਂ ਸਿੰਗਲ ਸੀਣਾ ਲਾਉਣ ਵਿੱਚ ਨਾਲ। ਤੇ ਵਧੀਆ, ਕੋਈ ਫਟਿਆ ਨਹੀਂ, ਕੁਛ ਨਹੀਂ ਹੈਗਾ, ਇੱਕਦਮ ਸਾਫ਼ ਆ। ਤੇ ਛਾੜ ਲਾ ਕੇ ਧੋ ਲਈ ਦੀ ਤਾਂ ਬਹੁਤ ਸੌਖਾ ਕੰਮ ਆ ਤੇ ਜੇ ਆਪਾਂ ਛਾੜ ਨਹੀਂ ਹੁੰਦੇ ਹੈਗੇ ਤੇ ਬਹੁਤ ਮੁਸ਼ਕਲ ਜਿਹਾ ਹੋ ਜਾਂਦਾ ਆ। ਤੇ ਇੱਧਰ ਦੀਵਾਨ 'ਤੇ ਵੀ ਮੈਂ ਝਾੜੂ ਲਾਉਂਗੀ। ਜਿੱਦਾਂ ਪਹਿਲਾਂ ਪੁਰਾਣੇ ਸਮੇਂ 'ਚ ਬੀਬੀਆਂ ਕਹਿੰਦੀਆਂ ਸੀ ਨਾ, ਪਲੰਘ ਦਾ ਚੋਂਦਾ ਹੁੰਦਾ ਆ, ਤੇ ਆਪਾਂ ਹੁਣ ਦੀਵਾਨ ਕਰੀਦਾ, ਫਰਕ ਇੰਨਾ ਕੁ ਆ ਤੇ ਹੈ ਚੀਜ਼ ਉਹੀ ਆ। ਪਹਿਲਾਂ ਪਲੰਘ ਹੁੰਦੇ ਸੀਗੇ, ਜਿੱਦਾਂ ਦਾ ਚੋਂਦੇ ਸੀਗੇ, ਤੇ ਹੁਣ ਹੈਗੇ ਦੀਵਾਨ। ਤੇ ਬਹੁਤ ਹੁੰਦਾ ਆ, ਜਿੱਦਾਂ ਕਹਿ ਲਓ ਵੀ ਵਿੱਚ ਸਮਾਨ ਰੱਖ ਲਓ, ਉੱਪਰ ਸੌਂ ਜਾਓ, ਬੜਾ ਫਾਇਦਾ ਹੁੰਦਾ ਚੀਜ਼ਾਂ ਦਾ। ਵਧੀਆ ਓਕੇ ਆ। ਤੇ ਹੁਣ ਮੈਂ ਇਹਨੂੰ ਵੀ ਸਾਫ਼ ਸਫਾਈ ਕਰ ਲਵਾਂ, ਝਾੜੂ ਲਾ ਲਵਾਂ ਜਿਹੜਾ। ਹਾਂਜੀ, ਹੁਣ ਮੈਂ ਸਾਫ਼ ਸਫਾਈ ਇੱਧਰ ਕਰਨ ਲੱਗੀ ਹਾਂ ਤੇ ਝਾੜੂ ਜਿਹੜਾ ਉਹ ਉੱਪਰ ਖੂੰਜੇ ਜੇ ਲੱਗਦਾ ਆ, ਜਿੱਦਾਂ ਕਹਿ ਲਓ ਉੱਧਰ ਸਾਡੇ ਕਮਰਾ ਹੈਗਾ ਆ ਵੱਡਾ ਇਹ, ਤੇ ਉਹ ਉੱਥੇ ਬਹਿ ਕੇ ਨਹੀਂ ਲੱਗਦਾ ਹੈਗਾ ਤੇ ਖੜ੍ਹੇ ਹੋ ਕੇ ਲੱਗਦਾ ਝਾੜੂ, ਜਿੱਦਾਂ ਤਿਕੋਣਾ ਜਿਹਾ ਕਾਣ, ਜਿੱਦਾਂ ਕਾਣ ਸੁੱਤਾ ਨਹੀਂ ਹੁੰਦਾ ਕਮਰਾ ਇੱਕ, ਉਹ ਹਿਸਾਬ ਹੋ ਜਾਂਦਾ ਆ। ਤੇ ਥੋੜ੍ਹਾ ਬੈੱਡ 'ਤੇ ਖੜ੍ਹੇ ਹੋਣ ਚੀਜ਼ ਚੱਕਣ ਰੱਖਣ ਨੂੰ ਮੈਂ ਇੰਨਾ ਕੁ ਰੱਖਿਆ ਇਹਨੂੰ। ਤੇ ਪਿਛਲੇ ਕਮਰੇ ਦੀ ਸਫਾਈ ਕਰ ਲਈ ਜਿਹੜਾ ਨਾਲ ਹੀ ਆ। ਇਹ ਸਾਡਾ ਸਭ ਤੋਂ ਵੱਡਾ ਕਮਰਾ ਹੈ, ਚਾਰ ਖਾਨੇ ਦਾ ਵੱਡਾ ਆ ਤੇ ਵਾਹਵਾ ਸਮਾਨ ਆ ਜਾਂਦਾ ਤੇ ਬਹੁਤ ਵਧੀਆ ਆ। ਤੇ ਇਹ ਦੇਖੋ, ਸਾਰੇ ਪਾਸੇ ਮੈਂ ਹੁਣ ਝਾੜੂ ਸਾਫ਼ ਸਫਾਈ ਇਹਦੀ ਕਰ ਲੈਣੀ ਆ। ਦੇਖੋ ਜੀ, ਜੇ ਆਪਾਂ ਕੰਮ 'ਚ ਰੁੱਝੇ ਰਹਿੰਦੇ ਹਾਂ ਤਾਂ ਆਪਾਂ ਨੂੰ ਇੱਧਰ ਉੱਧਰਲੀਆਂ ਗੱਲਾਂ 'ਚ ਨਹੀਂ ਆਉਣ ਦਾ ਹੁੰਦਾ ਹੈਗਾ ਨਾ, ਆਪਣੇ ਕੰਮ 'ਚ ਬਿਜੀ ਰਹਿੰਦੇ ਆ। ਤੇ ਮੇਰਾ ਸਾਰਾ ਦਿਨ ਬਸ ਕੰਮ 'ਚ ਬਿਜੀ ਰਹਿੰਦੀ ਹਾਂ, ਆਪਣੇ ਆਪ 'ਚ ਨਾ ਕਿਤੇ ਜਾਂਦੀ ਹਾਂ ਤਾਂ ਨਾ ਕੋਈ ਜਿੱਦਾਂ ਕਹਿ ਲਓ ਟਾਈਮ ਲੱਗਦਾ। ਵਧੀਆ ਓਕੇ ਹੈ ਨਾ, ਕਿਧਰੇ ਚੰਗੀ ਮਾੜੀ ਸੁਣਨੇ ਨਾਲੋਂ ਤਾਂ ਆਪਣਾ ਕੰਮ ਹੀ ਚੰਗਾ ਹੈ ਨਾ। ਤੇ ਦੋ ਬੀਬੀਆਂ ਬੈਠਣ, ਗੱਲਾਂ ਬਾਤਾਂ ਹੋਣਗੀਆਂ, ਉਹ ਗਾਂਹ ਤੋਂ ਗਾਂਹ ਗੱਲ ਜਾਊਗੀ ਤੇ ਕੀ ਫਾਇਦਾ ਹੈ ਨਾ। ਇਹਦੇ ਨਾਲ ਤਾਂ ਆਪਣਾ ਘਰ ਦਾ ਕੰਮ ਚੰਗਾ ਆ ਤੇ ਵਧੀਆ ਆ। ਨਾਲੇ YouTube 'ਤੇ ਆਉਣਾ ਆਪਣੇ ਆਪ ਨੂੰ ਇੱਕ ਬਿਜੀ ਰੱਖਣ ਵਾਲੀ ਗੱਲ ਆ, ਉਹ ਹਿਸਾਬ ਆ ਤੇ ਵਧੀਆ ਆ YouTube। ਤੇ ਦੇਖੋ ਜੀ, ਹੁਣ ਮੈਂ ਝਾੜੂ ਲਾਉਣ ਲੱਗੀ ਆ ਤੇ ਸਾਰੇ ਪਾਸੇ ਜਿੱਦਾਂ ਚੀਜ਼ਾਂ ਪਰੇ ਪਰ ਕਰ ਕਰਕੇ ਸਾਰੇ ਕੂੜਾ ਕੱਢ ਲੈਣਾ ਆ। ਤੇ ਵੈਸੇ ਵੈਸੇ ਰੋਜ਼ ਹੀ ਝਾੜੂ ਲੱਗਦਾ ਵੀ ਇੰਨਾ ਨਹੀਂ ਕੂੜਾ ਕੜਾ ਹੁੰਦਾ ਹੈਗਾ ਜਾਂ ਕਿੱਦਾਂ ਵੀ ਜਿਹੜੀ ਟਾਇਲ ਹੁੰਦੀ ਆ ਇੱਧਰ ਸਾਫ਼ ਸਫਾਈ ਚਲੋ ਇਹ ਮੰਗਦੀਆਂ ਬਹੁਤ ਆ। ਸੋ ਇਹ ਝਾੜੂ ਪਰਲੀ ਸਾਈਡ ਲੱਗ ਗਿਆ ਮੇਰਾ, ਤਾਂ ਹੁਣ ਮੈਂ ਦਰਵਾਜ਼ੇ ਵਾਲੀ ਸਾਈਡ ਇਹਨੂੰ ਬਾਰੀਆਂ ਸਾਫ਼ ਕਰੂੰਗੀ ਤੇ ਹੌਲੀ ਹੌਲੀ ਜਿੱਦਾਂ ਕਹਿ ਲਓ ਵੀ ਅੱਜ ਗੱਦੇ ਸੁਕਾ ਲਏ ਆ ਤੇ ਕੱਲ੍ਹ ਕੋਈ ਹੋਰ ਇੱਦਾਂ ਨੰਬਰ ਵਾਈਜ਼ ਸਾਰੇ ਕੰਮ ਕਰੂੰਗੀ ਤੇ ਫਿਰ ਸੌਖਾ ਲੱਗੂਗਾ, ਇੱਕਦਮ ਬੋਝ ਨਹੀਂ ਪੈਂਦਾ ਕੰਮ ਦਾ ਤੇ ਵਧੀਆ ਲੱਗਦਾ ਆ। ਤਾਂ ਆਪਣੇ ਕੰਮ ਨੂੰ ਬਿਜੀ ਰੱਖਣਾ ਆਪਣੇ ਆਪ ਨੂੰ ਹੈ ਨਾ ਕੰਮ ਵਿੱਚ, ਤੇ ਇਹ ਗੱਲ ਆ। ਤਾਂ ਆਪਣੇ ਕੰਮ ਨੂੰ ਆਪ ਕਰਨਾ ਚਾਹੀਦਾ। ਅੱਜ ਕੱਲ੍ਹ ਆਪਾਂ ਕਿਸੇ ਕੋਲ ਕੰਮ ਕਰਾਉਂਦੇ ਹਾਂ ਤੇ ਜਿੰਨੇ ਕਹਿ ਲਓ ਆਪਣੇ ਸੁੱਖ ਹੋ ਗਏ, ਉਨੇ ਆਪਣੇ ਦੁੱਖ ਹੋ ਗਏ ਆ। ਇਸ ਕਰਕੇ ਆਪਾਂ ਨੂੰ ਆਪਣਾ ਆਪ ਕੰਮ ਕਰਨਾ ਚਾਹੀਦਾ ਆ ਤੇ ਨਾਲੇ ਆਪਣੇ ਸਰੀਰ ਦੀ ਕਸਰਤ ਹੋ ਜਾਂਦੀ ਆ ਤੇ ਨਾਲੇ ਦੂਜਾ ਇਹ ਪੈਸੇ ਬਚ ਜਾਂਦੇ ਆ ਤੇ ਵਧੀਆ ਦਿਮਾਗ ਬਿਜ਼ੀ ਰਹਿੰਦਾ ਆ। ਦਿਮਾਗ ਜਿੱਦਾਂ ਕਹਿ ਲਓ ਵਿਹਲਾ ਮਨ ਸ਼ੈਤਾਨ ਦਾ ਘਰ ਹੋ ਜਾਂਦਾ ਆ ਤੇ ਇਸ ਕਰਕੇ ਆਪਾਂ ਨੂੰ ਆਪ ਕੰਮ ਕਰਨੇ ਚਾਹੀਦੇ ਆ। ਲੱਗੇ ਰਹੋ, ਲੱਗੇ ਰਹੋ, ਆਪੇ ਚਲੋ ਕੰਮ ਨਿਬੜ ਜਾਂਦੇ ਜਾਂ ਕਿੱਦਾਂ ਵੀ ਹੈਗੇ ਆ। ਦੇਖੋ, ਮੇਰਾ ਝਾੜੂ ਹੁਣ ਕੰਪਲੀਟ ਹੋ ਗਿਆ ਆ ਤੇ ਹੁਣ ਮੈਂ ਲਾਉਂਗੀ ਪੋਚਾ ਤੇ ਝਾੜੂ ਦਾ ਮੇਰਾ ਅੱਜ ਕੰਮ ਨਿਬੜ ਗਿਆ ਤੇ ਹੁਣ ਮੈਂ ਸੋਫਾ ਹੁਣ ਪਰੇ ਕਰ ਲੂੰਗੀ। ਦੇਖੋ, ਚੱਕ ਚੱਕ ਕੇ ਚੀਜ਼ਾਂ ਨੂੰ ਨਾ ਸਾਫ਼ ਸਫਾਈ ਕਰਨੀ ਵਧੀਆ ਲੱਗਦੀ ਹੈ, ਹੈ ਨਾ? ਜੇ ਆਪਾਂ ਐਵੇਂ ਮੂਹਰੇ ਮੂਹਰੇ ਸਫਾਈ ਕਰ ਲਓ ਜਾਂ ਕਿੱਦਾਂ ਵੀ ਚੀਜ਼। ਝਾੜੂ ਦਾ ਮੇਰਾ ਹੋ ਗਿਆ ਕੰਪਲੀਟ ਤੇ ਸਾਰੇ ਪਾਸੇ ਸਾਰੇ ਕੋਨੇ ਝਾੜੂ ਲੱਗ ਗਿਆ, ਸਾਫ਼ ਸਫਾਈ ਹੋ ਗਈ ਹੈ। ਤੇ ਹੁਣ ਆ ਗਈ ਵਾਰੀ ਪੋਚੇ ਦੀ। ਤੇ ਪੋਚੇ ਦੇ ਪਾਣੀ ਵਿੱਚ ਥੋੜ੍ਹੀ ਫਰਨੈਲ ਪਾਈ ਮੈਂ ਤਾਂ ਜੋ ਸੋਹਣੀ ਸਮੈਲ ਆਵੇ, ਹੈ ਨਾ, ਤੇ ਜੋ ਵੀ ਮੱਖੀ ਮੱਛਰ ਤੇ ਅੱਜ ਕੱਲ੍ਹ ਕੁਤੜੀ ਬਹੁਤ ਹੁੰਦੀ, ਬਹੁਤ ਤੰਗ ਪਰੇਸ਼ਾਨ ਕਰਦੀ ਹੈ ਨਾ, ਤੇ ਬਲਬਾਂ ਦੇ ਵਾਲੇ ਤਾਂ ਬਿਲਕੁਲ ਹੁੰਦੀ ਹੈ ਬਹੁਤ ਜ਼ਿਆਦਾ। ਦੇਖੋ ਜੀ, ਬਹਿ ਕੇ ਪੋਚਾ ਲਾਉਣ ਨਾਲ ਤੇ ਵਧੀਆ ਆਪਣੀ ਕਸਰਤ ਹੋ ਜਾਂਦੀ ਸਰੀਰ ਦੀ, ਵਧੀਆ ਰਹਿੰਦਾ ਆ। ਤੇ ਕਈ ਤਾਂ ਮੇਰੀਆਂ ਭੈਣਾਂ ਜਿੱਦਾਂ ਡੰਡੇ ਨਾਲ ਪੋਚਾ ਲਾਉਂਦੀਆਂ ਹੈ ਨਾ, ਚਲੋ ਉਹਨਾਂ ਦੀ ਪ੍ਰੋਬਲਮ ਹੋਈ ਜਾਂ ਕਿੱਦਾਂ ਵੀ ਆ, ਤਾਂ ਮੈਨੂੰ ਤਾਂ ਬਹਿ ਕੇ ਪੋਚਾ ਲਾਉਣਾ ਵਧੀਆ ਲੱਗਦਾ ਨਾ, ਨਾਲੇ ਸਰੀਰ ਥੋੜ੍ਹਾ ਪਤਲਾ ਹੋ ਜਾਂਦਾ ਨਾ, ਸੋ ਇਹ ਗੱਲ ਹੋ ਜਾਂਦੀ ਆ। ਤੇ ਪੋਚਾ ਲਾਉਣਾ ਵੀ ਵਧੀਆ ਗੱਲ ਆ, ਸਾਫ਼ ਸਫਾਈ ਹੋ ਜਾਂਦੀ ਆ। ਤੇ ਇੱਕ ਦਿਨ ਛੱਡ ਕੇ ਮੈਂ ਲਾਉਂਦੀ ਹੁੰਦੀ ਪੋਚਾ। ਦੇਖੋ ਜੀ, ਟਾਈਲਾਂ ਦਾ ਇਹ ਹੋ ਜਾਂਦਾ ਆ ਵੀ ਰੀਣ ਨਹੀਂ ਪਾਣੀ ਉੱਪਰ ਇਹਨਾਂ ਦੇ ਆਉਣਾ ਚਾਹੀਦਾ। ਤੇ 2020 'ਚ ਟਾਈਲਾਂ ਲੱਗੀਆਂ ਸੀਗੀਆਂ ਮੇਰੀਆਂ ਇਹ, ਤੇ ਜਦੋਂ ਮੈਂ ਲੱਗੀਆਂ ਸੀ ਤਾਂ ਮਿਸਤਰੀ ਨੇ ਮੈਨੂੰ ਕਿਹਾ ਸੀਗਾ ਵੀ ਤੁਸੀਂ ਉੱਤੇ ਥੋੜ੍ਹਾ ਬਹੁਤਾ ਪਾਣੀ ਨਹੀਂ ਡੋਲ੍ਹ ਸਕਦੇ, ਤੇ ਜੇ ਤੁਸੀਂ ਪਾਣੀ ਡੋਲ੍ਹੋਗੇ ਤਾਂ ਤੁਸੀਂ ਨਾਲ ਤਿਲਕ ਜਾਓ, ਤੁਹਾਡੇ ਸੱਟ ਲੱਗੂਗੀ, ਹੈ ਨਾ। ਉਦੋਂ ਤੋਂ ਮੈਂ ਪਰਹੇਜ਼ ਕੀਤਾ ਆ ਵੀ ਪਾਣੀ ਨਹੀਂ ਡੋਲ੍ਹਣਾ ਹੈਗਾ। ਜੇ ਥੋੜ੍ਹਾ ਬਹੁਤਾ ਡੁੱਲਾ ਵੀ ਹੁੰਦਾ ਨਾ, ਉਸੇ ਟਾਈਮ ਕੱਪੜਾ ਮਾਰਨਾ, ਸਾਫ਼ ਹੋ ਜਾਂਦਾ ਆ। ਤੇ ਦੇਖੋ ਜੀ, ਪਹਿਲਾਂ 6 ਮਹੀਨੇ ਕੱਚਾ ਰੱਖਿਆ ਸੀਗਾ ਤੇ ਬਾਅਦ 'ਚੋਂ ਫਿਰ 2020 ਵਿੱਚ ਫਿਰ ਟਾਈਲਾਂ ਲੱਗੀਆਂ ਸੀ ਜੁਲਾਈ ਦੇ ਮਹੀਨੇ। ਤੇ ਦੇਖੋ ਜੀ, ਹਰੇਕ ਚੀਜ਼ ਹੌਲੀ ਹੌਲੀ ਬਣਦੀ ਆ। ਘਰ ਬਣਾਉਣੇ ਬੜੇ ਔਖੇ ਆ ਤੇ ਬਹੁਤ ਔਖੇ ਆ। ਤੇ ਦੇਖੋ ਜੀ, ਇੱਕ ਜਨਾਨੀ ਜਿਹੜੀ ਕਹਿੰਦੀ ਹੁੰਦੀ ਹੈ ਨਾ, ਉਹ ਸੂਈ ਨਾਲ ਘਰ ਬਣਾਉਂਦੀ ਆ ਤੇ ਬੰਦਾ ਉਹ ਘਰ ਕਹੀ ਲੈ ਕੇ ਵੀ ਢਾਵੇ, ਉਹ ਤਾਂ ਨਹੀਂ ਢੱਠਦਾ ਹੈਗਾ। ਹਾਂਜੀ, ਝਾੜੂ ਪੋਚੇ ਦਾ ਮੇਰਾ ਕੰਮ ਕੰਪਲੀਟ ਹੋ ਗਿਆ। ਇੱਧਰ ਆ ਗਈ ਮੈਂ ਹੁਣ ਆਪਣੀ ਰਸੋਈ ਵਿੱਚ। ਦੇਖੋ, ਆਟਾ ਪਿਆ ਮੇਰਾ, 2-3 ਦਿਨ ਹੋ ਗਏ ਬੋਰਾ ਇੱਦਾਂ ਹੀ ਪਿਆ, ਤਾਂ ਇਹਨੂੰ ਡਰਮੀਆਂ 'ਚ ਪਾਉਣਾ ਆ। ਤੇ ਦੇਖੋ ਜੀ, ਟਾਈਮ ਲੱਗਦਾ ਨਹੀਂ ਹੈਗਾ, ਤਾਂ ਅੱਜ ਮੈਂ ਇਹਨੂੰ ਆਟੇ ਨੂੰ ਪਾਉਂਗੀ ਡਰੰਮੀ 'ਚ। ਤੇ ਨਹੀਂ, ਪਹਿਲਾਂ ਥੋੜ੍ਹਾ ਧੁੱਪ ਲਵਾਉਂਗੀ ਇਹਨਾਂ ਨੂੰ ਤੇ ਫਿਰ ਵਧੀਆ ਰਹਿੰਦਾ। ਜਿਹੜਾ ਸੁੰਡੀ ਸੁਸਰੀ ਵਗੈਰਾ ਤਾਂ ਪੈ ਜਾਂਦੀ ਨਾ ਆਟੇ 'ਚ, ਫਿਰ ਉਹ ਨਹੀਂ ਪੈਂਦੀ ਕਿ ਭਾਂਡਾ ਸਾਫ਼ ਹੋਵੇ, ਥੋੜ੍ਹਾ ਸਿੱਕਿਆ ਹੋਵੇ, ਹੈ ਨਾ। ਤੇ ਦੇਖੋ ਜੀ, ਮੈਂ ਡਰੰਮੀ ਤੇ ਆਹ ਬਾਲਟੀ ਆ ਤੇ ਇਹ ਸਾਫ਼ ਕਰਕੇ ਰੱਖਤੀ। ਚਲੋ ਮੈਂ ਕਹਿੰਦਾ ਧੁੱਪ ਲੱਗ ਜੂਗੀ ਨਾਲ, ਜਦੋਂ ਧੁੱਪ ਲੱਗੂਗੀ ਤੇ ਫਿਰ ਬਾਅਦ 'ਚੋਂ ਇਹਨਾਂ 'ਚ ਵੀ ਆਟਾ ਪਾਉਂਗੀ, ਹੈ ਨਾ। ਤੇ ਜਿਹੜਾ ਆਪਾਂ ਖਾਣਾ ਆ ਨਾ, ਉਹਦਾ ਪਹਿਲਾਂ ਆਪਾਂ ਨੂੰ ਖਿਆਲ ਰੱਖਣਾ ਚਾਹੀਦਾ ਆ। ਤੇ ਰੋਟੀ ਕਰਕੇ ਇਨਸਾਨ ਕੰਮਕਾਰ ਭੱਜਿਆ ਫਿਰਦਾ ਸਾਰੀ ਦਿਹਾੜੀ, ਕਦੀ ਇੱਧਰ ਕਦੀ ਉੱਧਰ, ਹੈ ਨਾ। ਤੇ ਇਹਨੂੰ ਮੈਂ ਸੁੱਕਣੇ ਪਾਤਾ, ਹੁਣ ਫਿਰ ਸੁੱਕਣਗੇ, ਫਿਰ ਆਟਾ ਪਾਉਂਗੀ।
ਹਾਂਜੀ, ਇੱਧਰ ਆ ਗਈ ਰੋਟੀ ਦੀ ਵਾਰੀ ਤੇ ਦਾਲ ਪਈ ਸੀਗੀ ਤੇ ਚਲੋ ਮੈਂ ਕਿਹਾ ਇਹਨੂੰ ਤੜਕਦੇ ਹਾਂ। ਤੇ ਤੜਕੀ ਹੋਈ ਦਾਲ ਬਹੁਤ ਟੇਸਟੀ ਲੱਗਦੀ ਹੈ, ਬਹੁਤ ਵਧੀਆ ਲੱਗਦੀ। ਤੇ ਰੱਖ ਲਿਆ ਮੈਂ ਫਰਾਈ ਪੈਨ, ਪਾ ਲਿਆ ਘਿਓ ਵਿੱਚ ਅੱਧੀ ਕੜਛੀ ਤੇ ਦਾਲ ਤੜਕੀ ਵਧੀਆ ਲੱਗਦੀ, ਓਕੇ ਲੱਗਦੀ ਹੈ ਇੱਕਦਮ। ਦੇਖੋ ਲਸਣ, ਪਿਆਜ਼, ਹਰੀਆਂ ਮਿਰਚਾਂ, ਅਦਰਕ। ਦੇਖੋ ਅਦਰਕ ਬੜਾ ਮਹਿੰਗਾ ਤੇ ਲਸਣ ਵੀ ਬਹੁਤ ਮਹਿੰਗਾ ਤੇ ਖਾਣਾ ਚਲੋ ਹੈਗਾ ਹੀ, ਜਿੰਨਾ ਮਰਜ਼ੀ ਮਹਿੰਗਾ ਹੋਵੇ ਨਾ, ਜਿਹਨੇ ਖਾਣਾ ਉਹ ਚੀਜ਼ ਮਹਿੰਗੀ ਸਸਤੀ ਨਹੀਂ ਦੇਖਣੀ, ਉਹਨੇ ਖਾ ਹੀ ਲੈਣੀ ਹੈ ਨਾ। ਸੋ ਹੁਣ ਮੈਂ ਪਹਿਲਾਂ ਲਸਣ ਪਾ ਲਿਆ, ਥੋੜ੍ਹਾ ਬਰਾਊਨ ਹੋਊਗਾ ਤੇ ਫਿਰ ਬਾਅਦ 'ਚੋਂ ਮੈਂ ਸਾਰਾ ਕੁਛ ਇਹਦੇ ਵਿੱਚ ਪਾ ਦੇਣਾ ਹੈ ਤੇ ਤੜਕਾ ਟੇਸਟੀ ਲੱਗੂਗਾ, ਵਧੀਆ ਲੱਗੂਗਾ। ਦੇਖੋ ਜੀ, ਮਹਿੰਗੀ ਸਸਤੀ ਕੀ ਆ, ਜਿਹੜੀ ਆਪਾਂ ਖਾਣੀ ਆਪਣੀ ਚੀਜ਼ ਸਿਹਤ ਲਈ ਆਪਣੀ ਫਾਇਦੇਮੰਦ, ਉਹ ਤਾਂ ਆਪਾਂ ਖਾਵਾਂਗੇ ਖਾਵਾਂਗੇ ਨਾ, ਇਹ ਗੱਲ ਆ। ਤੇ ਆਹ ਦੇਖੋ ਦਾਲ ਆ ਤੇ ਦਾਲ ਨੂੰ ਲਾਉਂਗੀ ਤੜਕਾ ਤਾਂ ਬਹੁਤ ਵਧੀਆ ਹੋ ਜਾਣੀ ਆ ਤੇ ਓਕੇ ਹੋ ਜਾਣੀ ਆ। ਇੱਥੇ ਹੀ ਦਾਲ ਨੂੰ ਲੱਗ ਗਿਆ ਮੇਰੀ ਨੂੰ ਤੜਕਾ, ਮਿਰਚ ਮਸਾਲਾ ਜਿੰਨਾ ਵੀ ਮੈਨੂੰ ਲੋੜ ਸੀ ਮੈਂ ਇਹ 'ਚ ਪਾ ਲਿਆ। ਥੋੜ੍ਹਾ ਪਾਣੀ ਪਾ ਕੇ ਗੜਕਾ ਲਵਾ ਲਿਆ ਇਹਨੂੰ, ਤਾਂ ਜੋ ਕੱਚੀ ਨਾ ਹੋਵੇ, ਵਧੀਆ ਰਵੇ। ਦੇਖੋ ਦਾਲ ਮੇਰੀ ਕਿੰਨੀ ਸੋਹਣੀ ਸਮੈਲ ਆਉਣ ਡਈ ਵਿੱਚੋਂ। ਤੇ ਆਪਾਂ ਨੂੰ ਦਾਲਾਂ ਸਬਜ਼ੀਆਂ ਹਰੀਆਂ ਖਾਣਾ ਸਾਰਾ ਸਾਰਾ ਕੁਛ ਖਾਣਾ ਚਾਹੀਦਾ ਆ। ਇੱਧਰ ਤਵਾ ਵੀ ਗਰਮ ਹੋ ਗਿਆ ਸੀਗਾ, ਜਿਹੜਾ ਕਿ ਆਟਾ ਮੈਂ ਸਵੇਰੇ ਚਾਹ ਦਾ ਮਗਰੇ ਗੁੰਨ ਲੈਂਦੀ ਹੁੰਦੀ ਆ, ਤਾਂ ਜੋ ਸੋਹਣਾ ਆਟਾ ਹੋ ਜਾਂਦਾ ਤੇ ਸੋਹਣੀ ਫਿਰ ਰੋਟੀ ਆਉਂਦੀ ਆ ਤੇ ਆਟੇ ਦੀ ਕਣੀ ਵੱਜ ਜਾਂਦੀ। ਜੇ ਆਪਾਂ ਉਸੇ ਟਾਈਮ ਆਟਾ ਗੁੰਨ ਕੇ ਰੋਟੀ ਪਕਾਈਏ ਤਾਂ ਫਿਰ ਮੂੰਹ ਅੱਡਿਆ ਜਿਹਾ ਹੁੰਦਾ ਆ ਤੇ ਵਧੀਆ ਨਹੀਂ ਹੈਗਾ, ਰੋਟੀਆਂ ਨਹੀਂ ਸੋਹਣੀਆਂ ਆਉਂਦੀਆਂ ਹੈਗੀਆਂ। ਤੇ ਮੇਰੀ ਰਸੋਈ ਵਿੱਚ ਵੀ ਸਾਹਮਣੇ ਧੁੱਪ ਆ ਜਾਂਦੀ ਹੈ, ਫਿਰ ਮੈਂ ਇਹਦਾ ਬਾਰੀ ਖੋਲ੍ਹ ਕੇ ਫਿਰ ਮੈਂ ਰੋਟੀ ਪਕਾਉਂਦੀ ਹਾਂ, ਥੋੜ੍ਹੀ ਹਵਾ ਕ੍ਰੋਸ ਹੁੰਦੀ ਰਹਿੰਦੀ ਆ। ਤੇ ਦੇਖੋ ਜੀ, ਇੰਨੀ ਗਰਮੀ 'ਚ ਰੋਟੀ ਪਾਣੀ ਖਾਣਾ ਤਾਂ ਉਹ ਤਾਂ ਪਕਾਉਣਾ ਹੀ ਪਕਾਉਣਾ ਨਾ, ਆਪਣਾ ਜਿਹੜਾ ਕੰਮ ਆ ਨਾ। ਜ਼ਿਆਦਾਤਰ ਮੇਰੇ ਭੈਣਾਂ ਦਾ ਟਾਈਮ ਤਾਂ ਜ਼ਿਆਦਾ ਰਸੋਈ 'ਚ ਲੰਘ ਜਾਂਦਾ ਨਾ, ਸਵੇਰ, ਦੁਪਹਿਰ, ਸ਼ਾਮ, ਇਹ ਆਪਣੀਆਂ ਡਿਊਟੀਆਂ ਹੀ ਆ। ਤੇ ਰਸੋਈ ਵੀ ਆਪਣਾ ਇੱਕ ਜਿੱਦਾਂ ਕਹਿ ਲਓ ਦਫ਼ਤਰ ਆ। ਸੋ ਇਹ ਗੱਲ ਆ। ਹਾਂਜੀ, ਰੋਟੀ ਮੇਰੀ ਹੁਣ ਪੱਕੀ ਗਈ ਆ ਤੇ ਰੋਟੀ ਦਾ ਮੇਰਾ ਕੰਮ ਫਿਨਿਸ਼ ਹੋ ਗਿਆ ਤੇ ਪਰੌਂਠੇ ਵੀ ਲਾਹ ਲਏ ਆ ਤੇ ਰੋਟੀ ਵੀ ਮੈਂ ਲਾਹ ਲਈ ਆ ਤੇ ਬੱਚਿਆਂ ਨੂੰ ਸਕੂਲ ਟਿਫਨ ਮੈਂ ਪੈਕ ਕਰਕੇ ਜਾਊਂਗੀ ਇੱਕ ਵਾਰ ਦੇਣ। ਤੇ ਪਿੰਡ ਦੇ ਸਕੂਲ ਦੇ ਬੜੀ ਮੌਜ ਹੁੰਦੀ ਆ। ਤੇ ਦੇਖੋ ਜੀ, ਅੱਜ 2 ਤਰੀਕ ਆ, 2 ਅਗਸਤ ਆ, ਤਾਂ ਅੱਜ ਬਾਬਾ ਹੰਦਾਲ ਜੀ ਦੇ ਗੁਰਦੁਆਰਾ ਸਾਹਿਬ ਅਖੰਡ ਪਾਠ ਸਾਹਿਬ ਜਿੱਦਾਂ ਕਹਿ ਲਓ ਰੱਖੇ ਗਏ ਆ। ਹਰੇਕ ਸਾਲ ਵਿੱਚ ਜਿੱਦਾਂ ਅਖੰਡ ਪਾਠ ਸਾਹਿਬ ਰੱਖਦੇ ਹੁੰਦੇ ਆ, ਮਾਲ ਮਨੁੱਖ ਜੀਅ ਜੰਤ ਦੇ ਭਲੇ ਵਾਸਤੇ ਹੈ ਨਾ। ਸਾਉਣ ਮਹੀਨੇ ਪੱਕਾ ਹੀ ਹੁੰਦਾ ਅਖੰਡ ਪਾਠ ਸਾਹਿਬ ਤੇ ਰੱਖ ਹੋ ਗਿਆ। ਤੁਹਾਨੂੰ ਜ਼ਰੂਰ ਗੁਰਬਾਣੀ ਦੀ ਆਵਾਜ਼ ਸੁਣਾਈ ਦਿੰਦੀ ਹੋਊਗੀ ਹੈ ਨਾ। ਤੇ ਇਹ ਮੈਂ ਆਵਾਜ਼ ਬੰਦ ਨਹੀਂ ਕੀਤੀ ਹੈਗੀ। ਤੇ ਗੁਰਬਾਣੀ ਦਾ ਹੀ ਆਪਾਂ ਜੀਂਦੇ ਹਾਂ ਤੇ ਗੁਰਬਾਣੀ ਆਪਣਾ ਸਾਰਾ ਕੁਛ ਆ ਤੇ ਉਹਨਾਂ ਹੀ ਆਪਣਾ ਪਾਰ ਉਤਾਰਾ ਹੋਣਾ ਆ। ਤਾਂ ਗੁਰਬਾਣੀ ਨੂੰ ਆਪਾਂ ਨੂੰ ਸਮਝਣਾ ਸੁਣਨਾ ਚਾਹੀਦਾ ਆ। ਤੇ ਦੇਖੋ ਜੀ, ਗੁਰਬਾਣੀ ਸੁਣ ਕੇ ਆਪਾਂ ਨੂੰ ਸਕੂਨ ਮਿਲਦਾ ਆ। ਤੇ ਦੇਖੋ ਜੀ, 3 ਦਿਨ ਹੁਣ ਪ੍ਰੋਗਰਾਮ ਚੱਲਣੇ ਆ ਗੁਰਦੁਆਰਾ ਸਾਹਿਬ ਤੇ ਸੇਵਾ ਕਰਿਆ ਕਰਾਂਗੇ ਜਿੰਨੀ ਹੋ ਸਕੇ ਹੈ ਨਾ। ਆਪਾਂ ਬਹੁਤੀ ਨਹੀਂ ਕਹਿੰਦੇ ਵੀ ਅਸੀਂ ਆਹ ਸੇਵਾ ਕਰਾਂਗੇ ਜਾਂ ਕਿੱਦਾਂ ਆ। ਤੇ 3 ਦਿਨ ਰੌਣਕਾਂ ਲੱਗਣੀਆਂ, ਸਰਬੱਤ ਦੇ ਭਲੇ ਵਾਸਤੇ ਇਹ ਅਖੰਡ ਪਾਠ ਸਾਹਿਬ ਆ ਤੇ ਰੌਣਕਾਂ ਲੱਗਣਗੀਆਂ।
ਹਾਂਜੀ, ਗੁਰਦੁਆਰੇ ਜਾਇਆ ਕਰਾਂਗੇ। ਵੈਸੇ ਮੈਂ ਤਾਂ ਸ਼ਾਮ ਨੂੰ ਡੇਲੀ ਜਾਂਦੀ ਹੁੰਦੀ, ਕਈ ਵਾਰੀ ਜਿੱਦਾਂ ਕਹਿ ਲਓ ਵੀ ਮਿਸ ਹੋ ਜਾਂਦਾ ਆ, ਤੇ ਇੱਕ ਟਾਈਮ ਜ਼ਰੂਰ ਜਾਣਾ ਚਾਹੀਦਾ ਆਪਾਂ ਨੂੰ ਗੁਰਦੁਆਰਾ ਸਾਹਿਬ। ਦੇਖੋ ਜੀ, ਗੱਦੇ ਮੈਂ ਰੱਖ ਲਏ ਸੀਗੇ ਅੰਦਰ ਤੇ ਚਾਦਰ ਵਿਛਾਤੀ ਉੱਪਰ ਇਹਦੇ ਸਾਫ਼। ਤੇ ਕੋਈ ਨਵੀਂ ਚੀਜ਼ ਆਪਣੇ ਘਰ ਆ ਜਾਵੇ ਤਾਂ ਆਪਾਂ ਨੂੰ ਬਹੁਤ ਖੁਸ਼ੀ ਹੁੰਦੀ ਹੈ ਨਾ, ਕੋਈ ਚੀਜ਼ ਆਪਾਂ ਨਵੀਂ ਲਈਏ ਤੇ ਬਹੁਤ ਜ਼ਿਆਦਾ ਆਪਣੇ ਆਪ ਨੂੰ ਅੰਦਰ ਖੁਸ਼ੀ ਜੀ, ਫੀਲਿੰਗ ਜੀ ਬੜੀ ਵਧੀਆ ਮਹਿਸੂਸ ਹੁੰਦੀ ਆ। ਦੇਖੋ, ਸਾਫ਼ ਸਫਾਈ ਕਿੰਨਾ ਸੋਹਣਾ ਲੱਗਦਾ ਹੈ, ਕਿੰਨਾ ਵਧੀਆ ਓਕੇ ਲੱਗਦਾ। ਦੀਵਾਨ 'ਤੇ ਵੀ ਮੈਂ ਨਵੀਂ ਸਾਫ਼ ਚਾਦਰ ਵਿਛਾ ਲਈ ਆ ਤੇ ਆਪਾਂ ਨੂੰ ਜਿੱਦਾਂ ਕਹਿ ਲਓ ਪੋਜ਼ੀਟਿਵ ਜੀ ਆ ਜਾਂਦੀ ਆ ਤੇ ਬਹੁਤ ਵਧੀਆ ਲੱਗਦਾ ਆ। ਤੇ ਘਰ ਸਵਾਰਨਾ ਮੈਨੂੰ ਬੜਾ ਸ਼ੌਂਕ ਹੁੰਦਾ ਛੋਟੀ ਹੁੰਦੀ ਨੂੰ ਵੀ ਮੇਰਾ ਘਰ ਸੋਹਣਾ ਹੋਵੇ, ਮੈਂ ਸਵਾਰਾਂ। ਪਹਿਲਾਂ ਹੁੰਦੇ ਸੀਗੇ ਪੁਰਾਣੇ ਸਮਿਆਂ 'ਚ ਕੱਚੇ ਘਰ ਹੁੰਦੇ ਸੀ, ਛੱਤ ਵੀ ਕੱਚੀ ਹੁੰਦੀ ਸੀਗੀ, ਪੈਰਾਂ ਤੋਂ ਵੀ ਕੱਚੇ ਤਾਂ ਹੋਣਾ ਤੇ ਉਹ ਜਿੱਦਾਂ ਕਹਿ ਲਓ ਵੀ ਮਿੱਟੀ ਫੇਰਨੀ, ਤੇ ਮੈਨੂੰ ਬੜਾ ਹੁੰਦਾ ਸੀਗਾ, ਮੈਂ ਕਿਹਾ ਸੋਹਣਾ ਘਰ ਹੋਵੇ ਫਿਰ ਮੈਂ ਸਵਾਰੂੰਗੀ। ਤੇ ਵਾਹਿਗੁਰੂ ਮੇਰੀ ਸੁਣ ਲਈ ਆ ਔਰ ਸੁਣਦੇ ਵੀ ਹੈਗੇ ਆ ਤੇ ਗਾਂਹ ਵੀ ਸੁਣਨਗੇ। ਅੱਜ ਦੇ ਬਲੌਗ ਦਾ ਕਰਦੇ ਇੱਥੇ ਐਂਡ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ, ਦੱਸਿਓ ਸਾਡੇ ਬਲੌਗ ਤੁਹਾਨੂੰ ਕਿੱਦਾਂ ਲੱਗਾ। Bye bye.